ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਵਹਿੜ ਆ ਬਈ, ਪਹਿਲਾ ਸੂਆ ਸੂੰਦੀ ਆ, ਇੱਕ ਬਈ ਮੱਝ ਆ, ਸੂਈ ਵੀ ਆ ਕੁਛ ਕੁ ਟਾਈਮ ਦੀ। ਤੇ ਜਿਸ ਘਰ ਚੋਂ ਆਪਾਂ ਵੀਡੀਓ ਬਣਾ ਰਹੇ ਹਾਂ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵਪਾਰ ਦਾ ਕੰਮ ਨਹੀਂ।
ਪਹਿਲੇ ਸੂਏ।
ਆਓ ਪੁੱਛ ਲੈਂਦੇ ਹਾਂ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ।
ਹਾਂਜੀ ਵਧੀਆ ਜੀ ਬਾਈ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਮੇਰਾ ਮਨਪ੍ਰੀਤ ਸਿੰਘ ਹੈ ਜੀ। ਐਡਰੈਸ ਪਿੰਡ ਸਲਾਬਤਪੁਰਾ ਤੇ ਰਾਮਪੁਰਾ ਫੂਲ ਤਹਿਸੀਲ ਪੈਂਦੀ ਹੈ ਜੀ ਆਪਾਂ ਨੂੰ।
ਠੀਕ ਹੈ, ਜ਼ਿਲ੍ਹਾ?
ਜ਼ਿਲ੍ਹਾ ਬਠਿੰਡਾ ਜੀ।
ਨੇੜੇ ਪਿੰਡ ਬਾਈ?
ਨੇੜੇ ਪਿੰਡ ਆਪਣਾ ਭਦੌੜ ਭਗਤਾ, ਇਹ ਨੇੜੇ ਹੈ ਜੀ ਆਪਣੇ, ਭਾਈ ਰੂਪਾ ਹੋਇਆ ਜੀ।
ਮੋਬਾਈਲ ਨੰਬਰ ਬੋਲ ਦਿਓ।
98721 15403।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਦੋਨੇ ਨਗ ਆਪਣੇ ਘਰ ਦੀ ਆ ਇਹ?
ਹਾਂਜੀ ਬਾਈ ਜੀ, ਘਰ ਦੀ।
ਠੀਕ ਆ ਬਾਈ। ਜਿਹੜੀ ਵਹਿੜ ਦੇ ਨੇ ਕਿਹੜਾ ਸੂਆ ਸੂੰਦੀ ਹੈ?
ਵਹਿੜੀ ਪਹਿਲਾ ਸੂਆ ਸੂੰਦੀ ਹੈ ਜੀ।
ਪਹਿਲਾ ਸੂਆ। ਕਿੰਨੇ ਦਿਨ ਲੈਂਦੀ ਹੈ ਬਾਈ?
ਇਹਦੇ 15 ਤਰੀਕ ਨੂੰ ਦਿਨ ਪੂਰੇ ਆ ਜੀ।
15 ਨੂੰ। ਅੱਜ ਕਿੰਨੀ ਹੋ ਗਈ?
ਅੱਜ 3 ਤਰੀਕ ਹੈ ਜੀ।
3 ਤਰੀਕ ਆ, ਦਿਨ ਲੈਂਦੀ ਆ ਜੀ।
ਹਾਂਜੀ, ਲੈ ਜੂ 15 ਦਿਨ ਹੀ ਲੈ ਜੂ ਜੀ।
ਤੇ ਕਿੰਨਾ ਕੁ ਦੁੱਧ ਸੀ ਮਾਂ ਥੱਲੇ?
ਇਹਦੀ ਮਾਂ ਥੱਲੇ 30-32 ਲੀਟਰ ਦੁੱਧ ਸੀਗਾ ਜੀ।
30-32 ਲੀਟਰ।
ਹਾਂਜੀ।
ਫੁੱਲ ਕੱਦ ਆ ਨਾ?
ਹਾਂਜੀ ਹਾਂਜੀ।
ਜਿੰਨਾ ਕਹਿ ਦੂੰ ਬਰਾਬਰ ਖੜ ਜਾਓ ਬਾਈ।
ਹਾਂਜੀ।
ਫੁੱਲ ਕੱਦ ਆ, ਪਰਲੇ ਪਾਸੇ ਜਾ ਕੇ ਖੜ ਜਾਓ ਬਾਈ। ਬਾਈ ਕੱਦ ਚੈੱਕ ਕਰੋ, ਪਰਲੇ ਪਾਸੇ ਖੜਾ ਬਾਈ ਦੀਂਦਾ ਨਹੀਂਗਾ, ਠੀਕ ਹੈ ਕਿ ਨਹੀਂ? ਫੁੱਲ ਕੱਦ ਆ ਜਿੰਨਾ ਕਹਿ ਦੂੰ, ਰੰਗ ਰੂਪ ਫੁੱਲ ਚੰਗਾ, ਜਾਤ ਬਰੀਡ ਫੁੱਲ ਚੰਗੀ ਹੈ, ਫੇਸ ਬਿਊਟੀ ਕਰਮ ਵਾਲੀ ਦੀ ਬਹੁਤ ਚੰਗੀ ਆ ਬਾਈ, ਚੰਗੀ ਆ, ਸੁਨੱਖੀ ਆ ਵਹਿੜ, ਬੋਦੀ ਬਾਦੀ ਬਹੁਤ ਚੰਗੀ ਆ। ਮਾਂ ਦਾ ਦੁੱਧ ਬਾਈ ਨੇ ਚੰਗਾ ਦੱਸਿਆ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਤੇ ਇਹ ਵੀ ਦੁੱਧ ਬਾਈ ਚੰਗਾ ਪਾ ਦੂ, ਕਿਉਂਕਿ ਹਜੇ ਕੱਚੀ ਕੱਚੀ ਆ, ਦਿਨ ਲੈਂਦੀ ਆ। ਉਦੋਂ ਨੂੰ ਅਡਰ ਦੀ ਕੁਆਲਿਟੀ ਆ ਜਿਹੜੀ ਨੇ ਕਮਾਲ ਦੀ ਤਿਆਰ ਕਰਨੀ ਆ। ਤੋਰਾ ਤਾਰਾ ਬਹੁਤ ਚੰਗਾ, ਢਿੱਲਾਂ ਢੁੱਲਾਂ ਬਹੁਤ ਪਈਆਂ ਨੇ ਬਾਈ, ਸਾਰੀਆਂ ਬਲ ਢਿੱਲਾਂ ਕੱਢ ਕੇ ਕਰਮ ਵਾਲੀ ਨੇ ਬਾਈ ਫੇਰ ਸੂਣਾਗਾ। ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਤੋਰੇ ਤਾਰੇ ਦੀ ਵੀ ਵਹਿੜ ਸਾਫ ਆ। ਤੇ ਮੁੱਲ ਕੀ ਆ ਭਰਾ ਇਹਦਾ ਫਿਰ? ਲੈ ਚੱਲ ਬਾਈ ਇੱਧਰ ਨੂੰ ਲੈ ਚੱਲ।
ਮੁੱਲ ਬਾਈ ਜੀ ਫੋਨ ਤੇ ਹੀ ਕਰ ਲਾਂਗੇ ਜੀ।
ਆ ਜਾਇਜ਼ ਹੀ ਹੋਊਗਾ?
ਹਾਂ, ਜਾਇਜ਼ ਹੀ ਹੋਊਗਾ ਜੀ ਮੁੱਲ।
ਮੁੱਲ ਆ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ। ਮੁੱਲ ਆ ਜਿਹੜਾ ਵਹਿੜ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਰੱਖਾਂਗੇ। ਚੰਗੀ ਆ ਵਹਿੜ, ਸੁਨੱਖੀ ਆ, ਰੰਗ ਰੂਪ ਪ੍ਰਿੰਟ ਪ੍ਰੁੰਟ ਬਹੁਤ ਚੰਗਾ, ਤੋਰਾ ਤਾਰਾ ਵੀ ਕਰਮ ਵਾਲੀ ਦਾ ਚੰਗਾ, ਥਣ ਬੜਾ ਚੰਗਾ ਲੱਗਿਆ ਬਈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਮੋੜ ਲਿਆ ਵੀਰੇ। ਦੁੱਧ ਵਾਕਈ ਚੰਗਾ ਪਾ ਦੂ, ਕਿਉਂ ਮਾਂ ਦਾ ਦੁੱਧ ਬਹੁਤ ਚੰਗਾ, ਬਾਕੀ ਵਹਿੜ ਖੁਦ ਬਹੁਤ ਚੰਗੀ ਆ। ਫੁੱਲ ਕੱਦ, ਫੁੱਲ ਬਰੀਡ ਤੇ ਥਣ ਲੇਵੇ ਦਾ ਤਾਂ ਕੋਈ ਅੰਤ ਹੀ ਨਹੀਂ। ਨੇੜ ਤੋਂ ਥਣ ਜ਼ਰੂਰ ਚੈੱਕ ਕਰਵਾਵਾਂਗੇ। ਮੁੱਠੀ ਵਾਲਾ ਥਣ ਆ ਬਈ, ਚਵਾਈ ਵੀ ਨੰਬਰ 1 ਨਿਕਲੂਗੀ। ਨੇੜ ਤੋਂ ਚੈੱਕ ਕਰ ਲਓ। ਢਿੱਲਾਂ ਢੁੱਲਾਂ ਬਹੁਤ ਪਈਆਂ, ਲੈ ਕਿਆ ਬਾਤ ਆ, ਕੱਲਾ ਕੱਲਾ ਥਣ ਬਈ।
ਬਾਈ ਚੱਕਰ ਹੀ ਕੋਈ ਨਹੀਂ ਦੇਖ।
ਲੈ ਬਈ ਠੰਡੀ ਬਹੁਤ ਆ, ਜਿਵੇਂ ਮਰਜੀ ਬੈਠਾ ਰਹੇ ਕੋਈ ਚੱਕਰ ਨਹੀਂ, ਹਿੱਲਣ ਵਾਲੀ ਤਾਂ ਕਰਮ ਵਾਲੀ ਹੈ ਹੀ ਨਹੀਂ ਗੀ।
ਲੈ ਲੈ ਕੋਸ।
ਤੇ ਮੁੱਲ ਬਾਈ ਕਹਿੰਦਾ ਜਾਇਜ਼ ਹੋਊ ਵਹਿੜ ਦੇ ਹਿਸਾਬ ਨਾਲ, ਮੁੱਲ ਆ ਜਿਹੜਾ ਫੋਨ ਤੇ ਹੋ ਜਾਣਾ। ਅੱਗੇ ਬਾਈ ਮੱਝ ਕਿਹੜਾ ਸੂਆ ਸੂਈ ਆ?
ਇਹ ਵੀ ਪਹਿਲਾ ਸੂਆ ਝੋਟੀ ਜੀ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਸਵਾ ਕੁ ਮਹੀਨਾ ਹੋਇਆ ਜੀ।
ਸਵਾ ਮਹੀਨਾ।
ਹਾਂਜੀ।
ਤੇ ਬੱਚਾ ਕਿੱਥੇ ਬਾਈ ਇਹਦਾ?
ਬੱਚਾ ਇਹਦਾ ਉੱਧਰ ਬੈਠਾ ਜੀ।
ਕੀ ਆ ਬੱਚਾ ਮਗਰ?
ਬੱਚਾ ਮੇਲ ਕਾਫ ਕੱਟਾ ਹੈ ਜੀ।
ਕੱਟਾ ਹੈਗਾ, ਠੀਕ ਆ। ਬੱਚਾ ਬਾਈ ਮਗਰ ਕੱਟਾ। ਆ ਦੇਖ, ਬੱਚੇ ਤੋਂ ਜੱਜਮੈਂਟ ਲਾ ਲਿਓ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ। ਤੇ ਦੁੱਧ ਕਿੰਨਾ ਹੁਣ ਨੈਟ?
ਦੁੱਧ ਇਹਦਾ 8 ਲੀਟਰ ਤੋਂ ਉੱਤੇ ਹੈ ਜੀ।
8 ਲੀਟਰ ਦੁੱਧ ਬਾਈ ਕਹਿੰਦਾ ਨੈਟ ਜਿਹੜਾ ਤਿਆਰ ਆ। ਫੇਸ ਚੰਗਾ, ਸਿੰਗ ਕੁਆਲਿਟੀ ਚੰਗੀ ਆ, ਕੱਦ ਵਿੱਡ ਚੰਗਾ। ਚਵਾਈ ਚੂਈ ਕਿਵੇਂ?
ਚਵਾਈ ਬਾਈ ਬਹੁਤ ਵਧੀਆ ਜੀ।
ਠੀਕ ਆ, ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ, ਮੁੱਠੀ ਵਾਲਾ ਥਣ, ਚਵਾਈ ਵੀ ਚੰਗੀ ਆ। ਖੋਲ ਦੇ ਬਾਈ, ਤੋਰ ਦੇ। ਤੇ ਮੁੱਲ ਕੀ ਆ ਬਾਈ ਇਹਦਾ ਫਿਰ?
ਮੁੱਲ ਇਹਦਾ ਬਾਈ ਜੀ ਫੋਨ ਤੇ ਹੀ ਕਰ ਲਾਂਗੇ ਜੀ।
ਜਾਇਜ਼ ਹੀ ਹੋਊ?
ਹਾਂਜੀ, ਜਾਇਜ਼ ਹੀ ਹੋਊਗਾ ਜੀ।
ਠੀਕ ਆ, ਮੁੱਲ ਆ ਜਿਹੜਾ ਇਹਦਾ ਫੋਨ ਤੇ ਹੋ ਜਾਣਾ ਬਾਈ। ਮੁੱਲ ਆ ਜਿਹੜਾ ਬਾਈ ਕਹਿੰਦਾ ਬੈਡ ਆਹ ਝੋਟੀ ਦੇ ਹਿਸਾਬ ਨਾਲ ਬਾਈ ਜਾਇਜ਼ ਹੋਊਗਾ। ਚੰਗੀ ਆ, ਤੋਰਾ ਤਾਰਾ ਚੰਗਾ, ਕੱਦ ਵੱਡ ਚੰਗਾ, ਥਣ ਲੇਵਾ ਚੰਗਾ, ਦੁੱਧ ਵੀ ਚੰਗਾ ਤੇ ਬੱਚਾ ਮਗਰ ਕੱਟਾ ਗਾ। ਨਗ ਭਰਾ ਕੋਲੇ ਦੋ ਸੀ, ਦੋਨੇ ਹੀ ਬਾਈ ਦੇ ਘਰ ਦੇ ਨਗ ਨੇ ਤੇ ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰਕੇ ਖਰੀਦ ਲਿਓ। ਤੇ ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।